ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਚੈਨਲ ਤੇ ਨਵੇਂ ਆਏ ਹੋ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਤਾਂ ਕਰਕੇ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਮਿਲ ਸਕੇ। ਨਾਲ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਿਓ, ਠੀਕ ਹੈ ਨਾ ਜੀ। ਹੁਣ ਜਿਹੜਾ ਤੁਹਾਨੂੰ ਪਤਾ ਹੀ ਹੈਗਾ, ਸੀਜ਼ਨ ਇਸ ਤੋਂ ਬਾਅਦ ਸ਼ੁਰੂ ਹੈ। ਦੇਖੋ, ਰੱਖੜੀ ਦੇ ਪ੍ਰੋਗਰਾਮ, ਤੀਆਂ ਦੇ ਪ੍ਰੋਗਰਾਮ ਸ਼ੁਰੂ ਨੇ, ਹਨਾ, ਆਉਣ ਵਾਲੀ ਨੇ। ਟਾਈਮ ਲਵੀ ਲੱਗਿਆ ਹੋਇਆ ਹੈਗਾ। ਜੇ ਆਪਾਂ ਹੁਣ ਵਰਕ ਕਰਨ ਲਈ ਆਪਾਂ ਸੂਟ ਦੇਵਾਂਗੇ ਤਾਂ ਕਰਕੇ ਆਪਾਂ ਨੂੰ ਜਿਹੜੇ ਆਰਡਰ ਆਪਾਂ ਨੂੰ 15-20 ਦਿਨਾਂ ਤੱਕ ਆਪਣੇ ਆਰਡਰ ਨੇ ਜਿਹੜੇ ਕੰਪਲੀਟ ਹੋਣਗੇ, ਹਨਾ। ਬਾਕੀ ਹੁਣ ਹੈਂਡ ਵਰਕ ਦਾ ਦੇਖੋ ਸ਼ੁਰੂ ਹੋ ਗਿਆ ਕੰਮ। ਹੈਂਡ ਵਰਕ ਬਹੁਤ ਸਾਰੀਆਂ ਭੈਣਾਂ ਨੇ ਆਰਡਰ ਦਿੱਤੇ ਹੋਏ ਨੇਗੇ। ਅੱਜ ਆਪਾਂ ਤੁਹਾਨੂੰ ਪਲੇਨ ਫੈਬਰਿਕ ਦਿਖਾਵਾਂਗੇ ਸਾਰਾ। ਤੇ ਤੁਹਾਨੂੰ ਪਤਾ ਹੀ ਹੈ ਕਿ ਚਲੇ ਆਪਾਂ ਵੀਡੀਓ ਪਾਈ ਸੀਗੀ, ਆਪਾਂ ਅੰਮ੍ਰਿਤਸਰ ਸਾਹਿਬ ਚਲੇ ਗਏ ਸੀ, ਉੱਥੇ ਜਾ ਕੇ ਥੋੜ੍ਹਾ ਜਿਹਾ ਬਿਮਾਰ ਹੋ ਗਏ, ਟਾਈਮ ਨਹੀਂ ਲੱਗਿਆ, ਤੇ ਤਾਂ ਕਰਕੇ ਜਿਹੜੀ ਆਪਣੀ ਵੀਡੀਓ ਨੇ 2-3 ਦਿਨ ਹੋ ਗਏ ਨਹੀਂ ਆਈਆਂ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਪਲੇਨ ਫੈਬਰਿਕ। ਫੈਬਰਿਕ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਨਿਊ ਟ੍ਰੈਂਡ ਦੇ ਵਿੱਚ ਫੈਬਰਿਕ ਹੈਗਾ, ਜਿਹੜਾ ਹੁਣ ਅੱਗੇ ਸੀਜ਼ਨ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਹੈਗਾ। ਤੇ ਫੈਬਰਿਕ ਤੁਸੀਂ ਜਿਵੇਂ ਆਪਾਂ ਤੁਹਾਨੂੰ ਕਾਟਨ ਦਾ ਵੀ ਦਿਖਾ ਦਾਂਗੇ। ਚਲੋ ਜਿਹੜੀਆਂ ਭੈਣਾਂ ਹੁਣ ਰੱਖੜੀ ਦੇ ਪ੍ਰੋਗਰਾਮ ਤੇ ਕਾਟਨ ਲਾਈਕ ਕਰਦੀਆਂ ਨੇ, ਹਨਾ, ਵੀ ਚਲੋ ਉਦੋਂ ਗਰਮੀ ਹੁੰਦੀ ਹੈਗੀ, ਕਾਟਨ ਦੇ ਫੈਬਰਿਕ ਵੀ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਆਪਾਂ ਸਿੰਥੈਟਿਕ ਫੈਬਰਿਕ ਵੀ ਦਿਖਾਵਾਂਗੇ, ਜੋ ਕਿ ਅੱਗੇ ਆਪਾਂ ਵਿਆਹ ਸ਼ਾਦੀਆਂ ਲਈ ਰੈਡੀ ਕਰਵਾ ਸਕਦੇ ਹੈਗੇ। ਚਲੋ ਜੀ, ਆਪਾਂ ਤੁਹਾਨੂੰ ਸਾਰੇ ਫੈਬਰਿਕ ਦਿਖਾਉਂਦੇ ਆਂਗੇ ਜੋ ਕਿ ਆਪਣੀ ਸ਼ਾਪ ਤੇ ਅਵੇਲੇਬਲ ਨੇ, ਆਪਣੇ ਕੋਲੋਂ ਮਿਲ ਸਕਦੇ ਨੇ, ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਸਕਦੇ ਹੋ।
ਲੋ ਜੀ, ਇਹ ਵਾਲਾ ਫੈਬਰਿਕ ਹੈਗਾ ਔਰਗੈਂਜਾ ਤੇ, ਔਰਗੈਂਜਾ ਦੇ ਫੈਬਰਿਕ ਹੈ। ਬਾਕੀ ਤੁਸੀਂ ਕਲਰ ਚਾਰਟ ਨੇ ਜਿਹੜੇ ਚੈੱਕ ਕਰ ਸਕਦੇ ਹੋ। ਜਿਹੜੇ ਕਲਰ ਨੇ ਇਹਦੇ ਵਿੱਚ ਡਾਰਕ ਵੀ ਨੇ ਤੇ ਲਾਈਟ ਵੀ ਹੈਗੇ ਨੇ। ਇਹ ਹੈਗਾ ਔਰਗੈਂਜਾ, ਕਿਉਂਕਿ ਔਰਗੈਂਜਾ ਦਾ ਟ੍ਰੈਂਡ ਬਿਲਕੁਲ ਨਹੀਂ ਜਾਂਦਾ ਹੈਗਾ। ਔਰਗੈਂਜਾ ਦਾ ਟ੍ਰੈਂਡ ਜਿਹੜਾ ਕਈ ਸਾਲਾਂ ਤੋਂ ਚੱਲਦਾ ਆ ਰਿਹਾ, ਅੱਗੇ ਵੀ ਹੈਗਾ ਇਸ ਦਾ ਟ੍ਰੈਂਡ। ਤੇ ਬਾਕੀ ਜੋ ਵੀ ਫੈਬਰਿਕ ਆਪਣੇ ਕੋਲੇ ਨਵੇਂ ਆਏ ਨੇ, ਉਹ ਵੀ ਤੁਹਾਨੂੰ ਆਪਾਂ ਨਾਲ ਦੀ ਨਾਲ ਵਿਦ ਪ੍ਰਾਈਜ਼, ਵਿਦ ਸਟੱਫ ਆਪਾਂ ਦੱਸਦੇ ਜਾਵਾਂਗੇ ਵੀ ਕਿਸ ਸਟੱਫ ਦੇ ਵਿੱਚ ਫੈਬਰਿਕ ਹੈ। ਕਲਰ ਤੁਸੀਂ ਦੇਖ ਹੀ ਸਕਦੇ ਹੋ। ਕਲਰ ਨੇ ਜਿਹੜੇ ਡਾਰਕ ਲਾਈਟ ਦੋਨੋਂ ਹੀ ਤਰ੍ਹਾਂ ਆ ਜਾਣਗੇ ਜੀ। ਤੁਸੀਂ ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp message ਕਰ ਸਕਦੇ ਹੋ। ਤੇ ਦੇਖੋ ਜੀ, ਇੱਕ ਹੈਗਾ ਰਸਟ ਕਲਰ, ਮਰਜੈਂਟਾ ਤੇ ਯੈਲੋ, ਸਰਦਈ, ਓਨੀਅਨ ਕਲਰ। ਕਲਰ ਨੇ ਜਿਹੜੇ ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਜਿਹੜਾ ਇਹ ਵਾਲਾ ਫੈਬਰਿਕ ਹੈਗਾ ਜੀ, ਇਹ ਵਾਲਾ ਹੈਗਾ ਬਰਬਰੀ, ਬਰਬਰੀ ਫੈਬਰਿਕ ਹੈ। ਫੈਬਰਿਕ ਬਹੁਤ ਸੋਹਣਾ ਹੈਗਾ। ਇਹ ਵਾਲੇ ਬਰਬਰੀ ਦੇ ਵਿੱਚ ਨੇ ਜੀ ਚਾਰੋਂ ਕਲਰ। ਜਿਹੜੇ ਆਪਾਂ ਪਹਿਲਾਂ ਦਿਖਾਏ ਸੀ, ਉਹ ਔਰਗੈਂਜਾ ਦੇ ਵਿੱਚ ਨੇਗੇ। ਆਪਾਂ ਜ਼ਿਆਦਾ ਬਰਬਰੀ ਤੇ ਔਰਗੈਂਜਾ ਸਟੱਫ ਤੇ ਜ਼ਿਆਦਾ ਲਾਈਕ ਕਰਦੇ ਹਾਂ, ਕਿਉਂਕਿ ਥੋੜ੍ਹਾ ਜਿਹਾ ਕਰੇਪ ਕੱਪੜੇ ਨੂੰ ਭੈਣਾਂ ਪਸੰਦ ਘੱਟ ਕਰਦੀਆਂ ਨੇ। ਚਲੋ ਜਿਨ੍ਹਾਂ ਨੂੰ ਪਸੰਦ ਹੁੰਦਾ ਕਰਦੀਆਂ ਵੀ ਨੇ, ਅਲੱਗ-ਅਲੱਗ ਆਪੋ ਆਪਣੀ ਪਸੰਦ ਹੁੰਦੀ ਹੈ। ਤੇ ਜੇ ਕੋਈ ਭੈਣ ਕਹਿੰਦੀ ਹੈ ਵੀ ਕਰੇਪ ਦੇ ਉੱਤੇ ਰੈਡੀ ਕਰਵਾਓ, ਤਾਂ ਹੀ ਆਪਾਂ ਉਹਨਾਂ ਦਾ ਸੂਟ ਲੈ ਕੇ ਸਪੈਸ਼ਲ ਕਰੇਪ ਦੇ ਉੱਤੇ ਰੈਡੀ ਕਰਵਾਉਂਦੇ ਹਾਂ। ਨਹੀਂ ਆਪਾਂ ਜ਼ਿਆਦਾਤਰ ਸਟੱਫ ਹੈ ਜਿਹੜਾ ਔਰਗੈਂਜਾ ਤੇ ਬਰਬਰੀ ਹੀ ਲਾਈਕ ਕਰਦੇ ਹਾਂ।
ਇਹਨਾਂ ਦੇ ਉੱਤੇ ਜੀ ਹੈਂਡ ਵਰਕ ਲਈ ਆਪਾਂ ਨੇ ਪੀਸ ਦਿੱਤੇ ਹੋਏ ਨੇਗੇ। ਜਦੋਂ ਵੀ ਉਹ ਰੈਡੀ ਹੋ ਕੇ ਆ ਗਏ, ਆਪਾਂ ਤੁਹਾਨੂੰ ਉਹਦੇ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਬਾਕੀ ਤੁਸੀਂ ਆਪਣਾ ਵੀ ਆਪਣੇ ਕੋਲੋਂ ਡਿਜ਼ਾਈਨ ਭੇਜ ਕੇ ਆਪਾਂ ਨੂੰ ਰੈਡੀ ਕਰਵਾ ਸਕਦੇ ਹੋ। ਤੇ ਜਿਹੜਾ ਪਲੇਨ ਫੈਬਰਿਕ ਹੈ ਸਰਦੀਆਂ ਵਾਲਾ, ਸਾਰਾ ਆਪਣੇ ਕੋਲੇ ਆ ਚੁੱਕਿਆ। ਇਹਨਾਂ ਦਾ ਪ੍ਰਾਈਜ਼ ਹੈਗਾ ਜੀ 1350। 1350 ਵਿਸਕੋਸ ਦੀ ਔਰਗੈਂਜਾ ਹੋਊਗੀ ਤੇ ਬਰਬਰੀ ਹੈ, ਬਹੁਤ ਵਧੀਆ ਗੀ। ਸੇਮ ਪ੍ਰਾਈਜ਼ ਹੀ ਬਰਬਰੀ ਦੇ ਵਿੱਚ ਹੋਊਗਾ। ਤੁਸੀਂ ਬਰਬਰੀ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਬਰਬਰੀ ਦੇ ਵਿੱਚ ਵੀ ਤੁਹਾਨੂੰ ਕਲਰ ਚਾਰਟ ਨੇ ਜਿਹੜੇ ਬਹੁਤ ਮਿਲ ਜਾਣਗੇ, ਔਰਗੈਂਜਾ ਦੇ ਵਿੱਚ ਵੀ ਬਹੁਤ ਕਲਰ ਮਿਲ ਜਾਣਗੇ। ਕਲਰ ਤੁਸੀਂ ਚੈੱਕ ਕਰਦੇ ਹੋ, ਆਪਾਂ ਬਾਰ-ਬਾਰ ਤੁਹਾਨੂੰ ਕਲਰ ਜਿਹੜੇ ਦਿਖਾਉਂਦੇ ਜਾਵਾਂਗੇ। ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਵਰਕ ਤੁਸੀਂ ਜੋ ਲਾਈਕ ਕਰਦੇ ਹੋ ਉਹੀ ਕਰਵਾ ਸਕਦੇ ਹੋ। ਮਸ਼ੀਨ ਵਰਕ ਕਰਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। ਹੈਂਡ ਵਰਕ ਕਰਾਉਣਾ ਚਾਹੁੰਦੇ ਹੋ ਤੁਸੀਂ, ਹੈਂਡ ਵਰਕ ਵੀ, ਸੀਪੀ ਦਬਕੇ ਵਾਲਾ ਵਰਕ ਵੀ ਤੁਸੀਂ ਕਰਵਾ ਸਕਦੇ ਹੋ। ਉਹਨਾਂ ਦੇ ਡਿਜ਼ਾਈਨ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਇਹ ਵਾਲਾ ਦੇਖੋ, ਨਵਾਂ ਚਾਰਟ ਹੈ ਜੀ, ਨਵਾਂ ਕਲਰ ਹੈ, ਬਹੁਤ ਸੋਹਣੀ ਹੈ, ਬਰਬਰੀ ਦੇ ਵਿੱਚ ਇਹ ਵਾਲਾ। ਜਿਹੜੇ ਇਹ ਵਾਲੇ ਡਿਜ਼ਾਈਨ ਹੋਣਗੇ, ਬਰਬਰੀ ਦੇ ਵਿੱਚ ਮਿਲਣਗੇ ਤੁਹਾਨੂੰ। 1350 ਰੁਪਏ ਇੱਕ ਸੂਟ ਦਾ ਪ੍ਰਾਈਜ਼ ਰਹੂਗਾ, ਚਾਹੇ ਤੁਸੀਂ ਔਰਗੈਂਜਾ 'ਤੇ ਕਰਵਾ ਲਓ, ਚਾਹੇ ਤੁਸੀਂ ਬਰਬਰੀ 'ਤੇ ਰੈਡੀ ਕਰਵਾ ਲਓ। ਬਾਕੀ ਜਿਹੜਾ ਵਰਕ ਦਾ ਪ੍ਰਾਈਜ਼ ਰਹੂਗਾ ਜੀ, ਉਹ ਵਰਕ ਦੇ ਅਕੋਰਡਿੰਗ ਰਹੂਗਾ। ਤੁਸੀਂ ਕਿਹੜਾ ਵਰਕ ਕਰਾਉਣਾ ਚਾਹੁੰਦੇ ਹੋ, ਉਹਦੇ ਅਕੋਰਡਿੰਗ ਜਿਹੜਾ ਵਰਕ ਦਾ ਪ੍ਰਾਈਜ਼ ਰਹੂਗਾ। ਜਿਹੜਾ 1350 ਰੁਪਏ ਇਹ ਇਕੱਲੇ ਸਟੱਫ ਦਾ 5 ਮੀਟਰ ਆਲ ਓਵਰ ਸੂਟ ਦਾ ਪ੍ਰਾਈਜ਼ ਹੈ, ਠੀਕ ਹੈ ਨਾ ਜੀ, ਵਿਦਆਊਟ ਦੁਪੱਟਾ। ਦੁਪੱਟੇ ਇਹਨਾਂ ਨਾਲ ਬਰਬਰੀ ਦੇ ਵੀ ਹੈਗੇ ਨੇ ਆਪਣੇ ਕੋਲੇ, ਟੈਬੀ ਦੇ ਵੀ ਹੈਗੇ ਨੇ ਤੇ ਚਨੌਨ ਦੇ ਵੀ ਹੈਗੇ ਨੇ। ਤੁਸੀਂ ਜੋ ਵੀ ਦੁਪੱਟਾ ਲਾਈਕ ਕਰਦੇ ਹੋ, ਉਹ ਡਾਈ ਕਰਵਾ ਕੇ ਦੁਪੱਟਾ ਰੈਡੀ ਕਰਵਾ ਸਕਦੇ ਹੋ। ਕਲਰ ਚਾਰਟ ਨੇ ਜਿਹੜੇ ਬਹੁਤ ਸੋਹਣੇ ਨਵੇਂ ਨਵੇਂ ਚਾਰਟ ਨੇ ਜੀ, ਨਵੇਂ ਨਵੇਂ ਕਲਰ ਨੇ। ਜੋ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇ, ਡਾਰਕ ਵੀ ਲੈ ਸਕਦੇ ਨੇ। ਇਹਨਾਂ ਦੇ ਵਿੱਚ ਲਾਈਟ ਕਲਰ ਵੀ ਬਹੁਤ ਸਾਰੇ ਹੈਗੇ ਨੇ। ਚਲੋ, ਤੁਹਾਡੇ ਮਨ ਦੇ ਵਿੱਚ ਕੋਈ ਕਲਰ ਹੈਗਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਸਟੱਫ ਦੱਸ ਸਕਦੇ ਹੋ ਵੀ ਸਾਨੂੰ ਇਹ ਸਟੱਫ ਦੇ ਵਿੱਚ ਇਹ ਵਾਲਾ ਕਲਰ ਚਾਹੀਦਾ, ਪੁੱਛ ਸਕਦੇ ਹੋ ਜੀ। ਅਦਰਵਾਈਜ਼ ਆਪਾਂ ਨੂੰ ਉਹ ਕਲਰ ਮਿਲਿਆ ਤਾਂ ਆਪਾਂ ਜ਼ਰੂਰ ਉਹ ਕਲਰ ਲਿਆ ਕੇ ਤੁਹਾਡਾ ਸੂਟ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਇਹਨਾਂ ਦੇ ਵਿੱਚੋਂ ਕਲਰ ਪਸੰਦ ਆਉਂਦਾ, ਤੁਸੀਂ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਨਾ ਜੀ। ਅੱਗੇ ਆਪਾਂ ਤੁਹਾਨੂੰ ਪਿਕਸ ਦਿਖਾਤੇ ਕਿ ਤੁਹਾਨੂੰ ਸਕਰੀਨਸ਼ਾਟ ਲੈਣਾ ਆਸਾਨ ਰਹੇ, ਤੁਸੀਂ ਟਿਕ ਲਾ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਆਪਾਂ ਤੁਹਾਨੂੰ ਦੁਬਾਰੋਂ ਸਾਰੀਆਂ ਪਿਕਸ ਦੇ ਵਿੱਚ ਸ਼ੋਅ ਕਰਾਂਗੇ। ਤੇ ਇਹ ਵਾਲਾ ਹੈਗਾ ਜੀ ਬਰਬਰੀ, ਜਿਹੜਾ ਪਹਿਲਾਂ ਲੰਘਿਆ ਉਹ ਹੈਗਾ ਔਰਗੈਂਜਾ। ਤੁਸੀਂ ਬਰਬਰੀ ਦੇ ਵਿੱਚ ਵੀ ਇਹ ਵਾਲੇ ਸਟੱਫ ਮੂਹਰਲੇ ਕਲਰ ਲੈਣਾ ਚਾਹੁੰਦੇ ਹੋ, ਤੁਸੀਂ ਪੁੱਛ ਸਕਦੇ ਹੋ। ਤੁਸੀਂ ਇਹ ਵਾਲੇ ਕਲਰ ਔਰਗੈਂਜਾ ਦੇ ਵਿੱਚ ਲੈਣਾ ਚਾਹੁੰਦੇ ਹੋ, ਤੁਸੀਂ ਉਹ ਵੀ ਆਪਣੇ ਕੋਲੋਂ ਪੁੱਛ ਸਕਦੇ ਹੋ। ਚਲੋ, ਪਿਕਸ ਦੇ ਵਿੱਚ ਥੋੜ੍ਹਾ ਬਹੁਤਾ ਹੈ ਨਾ ਚੇਂਜ, 19-21 ਦਾ ਚੇਂਜ ਹੋ ਜਾਂਦਾ ਹੁੰਦਾ ਹੈਗਾ।
ਅਦਰਵਾਈਜ਼ ਤੁਸੀਂ ਇਹ ਸਟੱਫ ਔਰਗੈਂਜਾ ਦੇ ਵਿੱਚ ਲੈਣਾ ਚਾਹੁੰਦੇ ਹੋ, ਇਹ ਕਲਰ ਲੈਣਾ ਚਾਹੁੰਦੇ ਹੋ, ਥੋੜ੍ਹਾ ਬਹੁਤਾ 19-21 ਦੇ ਵਿੱਚ ਨਹੀਂ, ਔਰਗੈਂਜਾ ਡਾਈਏਬਲ ਆਪਣੇ ਕੋਲ ਹੈਗੀ ਹੈ, ਕਿਉਂਕਿ ਆਪਾਂ ਡਾਈ ਕਰਵਾ ਕੇ ਸੂਟ ਨੂੰ ਰੈਡੀ ਕਰਵਾ ਦਿਆਂਗੇ। ਦੁਪੱਟੇ ਤੁਹਾਨੂੰ ਦੱਸਿਆ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਹੁੰਦੇ ਨੇ, ਤੁਸੀਂ ਜਿਹੜਾ ਦੁਪੱਟਾ ਲਾਈਕ ਕਰਦੇ ਹੋ, ਤੁਸੀਂ ਉਹੀ ਦੁਪੱਟਾ ਆਪਣੇ ਕੋਲੇ ਲੈ ਸਕਦੇ ਹੋ, ਠੀਕ ਹੈ ਨਾ ਜੀ। ਇਹ ਵਾਲਾ ਵੀ ਸਟੱਫ ਹੈਗਾ ਜੀ ਬਰਬਰੀ, ਕਲਰ ਚਾਰਟ ਹੈਗੇ ਨੇ ਜਿਹੜੇ ਲਾਈਟ, ਜਿਹੜੀਆਂ ਭੈਣਾਂ ਚਲੋ ਥੋੜ੍ਹੀ ਜਿਹੀ ਏਜ ਜ਼ਿਆਦਾ ਹੈ, ਜਿਹਨਾਂ ਲਾਈਟ ਕਲਰ ਪਸੰਦ ਕਰਦੇ ਨੇ, ਲਾਈਟ ਕਲਰ ਦੇ ਇਹ ਵਿੱਚ ਲਾਈਟ ਕਲਰ ਚਾਰਟ ਨੇਗੇ। ਤੇ ਇਹ ਵਾਲਾ ਸਟੱਫ ਆ ਗਿਆ ਜੀ ਬਰਬਰੀ ਦੇ ਵਿੱਚ, ਜਿਹੜਾ ਪਹਿਲਾਂ ਸੀ ਉਹ ਔਰਗੈਂਜਾ ਦੇ ਵਿੱਚ, ਇਹ ਬਰਬਰੀ ਦੇ ਵਿੱਚ ਹੈ। ਬਾਕੀ ਤੁਹਾਨੂੰ ਕੋਈ ਕਨਫਿਊਜ਼ਨ ਆ, ਤੁਸੀਂ WhatsApp ਤੇ ਮੈਸੇਜ ਕਰਕੇ ਆਪਾਂ ਨੂੰ ਜਾਣਕਾਰੀ ਲੈ ਸਕਦੇ ਹੋ। ਜਿਹੜਾ ਅੱਜ ਵਾਲਾ ਫੈਬਰਿਕ ਹੈ, ਤੁਹਾਨੂੰ ਆਪਾਂ ਸਾਰਾ ਪਲੇਨ ਦੇ ਵਿੱਚ ਦਿਖਾਵਾਂਗੇ ਤੇ ਵਿਦਆਊਟ ਵਰਕ ਤੁਹਾਨੂੰ ਪ੍ਰਾਈਸ ਦੱਸੇ ਆਪਾਂ ਨੇ। ਇਹ ਵਾਲਾ ਹੈਗਾ ਜੀ ਜਾਰਜੱਟ, ਜਾਰਜੱਟ ਦੇ ਸੂਟ ਨੇਗੇ। ਜਾਰਜੱਟ ਦੇ ਸੂਟ ਦਾ ਪ੍ਰਾਈਜ਼ ਹੈਗਾ 750 ਰੁਪਏ। ਤੁਸੀਂ ਕਿਹੜਾ ਵੀ ਕਲਰ ਲੈ ਸਕਦੇ ਹੋ। ਅਦਰਵਾਈਜ਼ ਤੁਸੀਂ ਕੋਈ ਹੋਰ ਇਹਨਾਂ ਦੇ ਵਿੱਚੋਂ ਨਹੀਂ ਕਲਰ ਪਸੰਦ, ਤੁਸੀਂ ਹੋਰ ਕਲਰ ਲੈਣਾ ਚਾਹੁੰਦੇ ਹੋ, ਤਾਂ ਵਾਈਟ ਜਾਰਜੱਟ ਆਪਣੇ ਕੋਲ ਹੈਗੀ ਹੈ, ਉਹ ਆਪਾਂ ਡਾਈ ਕਰਵਾ ਕੇ ਦੇਵਾਂਗੇ। ਉਹਦੀ ਡਾਈ ਦੇ ਜਿਹੜੇ ਹੈਗੇ ਨੇ ਐਕਸਟਰਾ ਹੋ ਜਾਣਗੇ ਜੀ, ਠੀਕ ਹੈ। ਇਹ ਆਪਣੇ ਕੋਲ ਡਾਈਏਬਲ ਜਾਰਜੱਟ ਹੈਗੀ। ਤੇ ਇਹ ਬਾਕੀ ਕਲਰ, ਅਦਰਵਾਈਜ਼ ਤੁਹਾਨੂੰ ਕੋਈ ਹੋਰ ਕਲਰ ਪਸੰਦ ਹੈ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਕਲਰ ਨਹੀਂ ਕਰਵਾਉਣਾ ਚਾਹੁੰਦੇ, ਤੁਹਾਨੂੰ ਕਲਰ ਹੋਰ ਵਧੀਆ ਲੱਗਦਾ, ਤੁਸੀਂ ਆਪਣੇ ਕੋਲੇ ਸਕਰੀਨਸ਼ਾਟ ਭੇਜ ਕੇ ਵਾਈਟ ਜਾਰਜੱਟ ਦੇ ਉੱਤੇ ਡਾਈ ਕਰਵਾ ਸਕਦੇ ਹੋ। ਜਿਹੜੇ ਡਾਈ ਦੇ ਉਹ ਐਕਸਟਰਾ ਹੋ ਜਾਣਗੇ ਜੀ। 750 ਰੁਪਏ ਇਹ ਵਧੀਆ ਜਾਰਜੱਟ ਦਾ ਪ੍ਰਾਈਜ਼ ਹੈ। ਲੋ ਜੀ, ਹੁਣ ਇਹ ਵਾਲੇ ਅੱਗੇ ਫੈਬਰਿਕ ਆ ਗਿਆ ਜਿਹੜਾ ਕਾਟਨ ਦਾ, ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚ ਕਰ ਸਕਦੇ ਹੋ। ਜਿਵੇਂ ਕਿ ਕਿਸੇ ਭੈਣ ਨੇ ਰੱਖੜੀ ਦੇ ਤਿਉਹਾਰ ਤੇ ਸੂਟ ਰੈਡੀ ਕਰਵਾਉਣੇ ਨੇ, ਤਾਂ ਤੁਸੀਂ ਇਹਨਾਂ ਦੇ ਵਿੱਚੋਂ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹਨਾਂ ਦੇ ਉੱਤੇ ਲਾਈਨਿੰਗ ਨਹੀਂ ਲੱਗਦੀ। ਇਹ ਹੈਗਾ ਕਾਟਨ ਸਟੱਫ, ਖਾਦੀ ਕਾਟਨ, ਤੇ ਜਿਹੜਾ ਹੈਗਾ ਕਾਟਨ ਜਾਮ ਕਾਟਨ ਹੈਗਾ। ਤੇ ਅਗਲਾ ਸਟੱਫ ਜਿਹੜਾ ਹੈਗਾ ਜੀ, ਤੁਹਾਨੂੰ ਉਹ ਵੀ ਦਿਖਾਉਂਦੇ ਆਂਗੇ। ਇਹਦੇ ਵਿੱਚ ਕਾਟਨ ਦੇ ਵਿੱਚ ਵੀ ਕਾਫੀ ਸਾਰੀਆਂ ਵੈਰਾਈਟੀਆਂ ਨੇ ਜਿਹੜੀਆਂ ਐਤਕੀਂ ਆ ਚੁੱਕੀਆਂ ਨੇਗੀਆਂ। ਬਹੁਤ ਸਾਰੇ ਸੂਟ ਆਪਾਂ ਇਹਨਾਂ ਦੇ ਵਿੱਚੋਂ ਰੈਡੀ ਕਰਵਾ ਚੁੱਕੇ ਹਾਂ। ਤੇ ਇਹ ਵਾਲਾ ਹੈਗਾ ਜੀ ਲਾਈਨਿੰਗ ਕਾਟਨ, ਇਹਦੇ ਵਿੱਚ ਲਾਈਨਾਂ ਬਣੀਆਂ ਹੁੰਦੀਆਂ ਨੇ। ਜਿਹੜਾ ਇਹ ਵੀ ਸਟੱਫ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈਗਾ, ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਹੀ ਸਟਿਚ ਕਰ ਸਕਦੇ ਹੋ। ਇਹਨਾਂ ਦੇ ਵਿੱਚ ਕਲਰ ਚਾਰਟ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਅੱਜ ਆਪਾਂ ਤੁਹਾਨੂੰ ਸਾਰਾ ਪਲੇਨ ਫੈਬਰਿਕ ਦੀ ਵੀਡੀਓ ਪਾਈ ਹੈ ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਪਾਵਾਂਗੇ ਵਰਕ ਦੀਆਂ ਵੀਡੀਓ, ਜੋ ਕਿ ਮਸ਼ੀਨ ਵਰਕ ਰੈਡੀ ਹੋਏ ਨੇ ਆਪਣੇ ਕੋਲ ਤੇ ਹੈਂਡ ਵਰਕ ਰੈਡੀ ਹੋਏ ਨੇ। ਡੇਲੀ ਵੀਡੀਓ ਦੀ ਵੇਟ ਕਰਿਆ ਕਰੋ। ਤੇ ਆਪਣੇ ਜਿਹੜਾ ਵਰਕ ਦਾ ਪ੍ਰਾਈਜ਼ ਹੈ ਤੇ ਸਟੱਫ ਦਾ ਪ੍ਰਾਈਜ਼ ਹੈ, ਸਾਰੀਆਂ ਨਾਲੋਂ ਬਹੁਤ ਜ਼ਿਆਦਾ ਘੱਟ ਹੁੰਦਾ ਹੈਗਾ। ਆਪਾਂ ਪ੍ਰਾਈਜ਼ ਜਿਹੜੇ ਬਹੁਤ ਜੈਨੂਅਨ ਰੱਖ ਦਿਆਂਗੇ। ਤੇ ਦੇਖੋ, ਤੁਸੀਂ ਚੰਗੀ ਤਰ੍ਹਾਂ ਸਟੱਫ ਚੈੱਕ ਕਰ ਸਕਦੇ ਹੋ, ਥੋੜ੍ਹਾ ਥੋੜ੍ਹਾ ਚੈੱਕ ਬਣਿਆ ਹੋਇਆ ਇਹਦੇ ਵਿੱਚ। ਕਲਰ ਚਾਰਟ ਇਹਨਾਂ ਦੇ ਵਿੱਚ ਵੀ ਬਹੁਤ ਸਾਰੇ ਆ ਜਾਣਗੇ। ਤੁਹਾਨੂੰ ਕਿਸੇ ਵੀ ਭੈਣ ਨੂੰ ਕਿਸੇ ਵੀ ਫੈਬਰਿਕ ਦਾ ਕੋਈ ਸੂਟ ਪਸੰਦ ਆਉਂਦਾ ਤਾਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਜਿਹੜਾ ਇਹ ਵਾਲਾ ਕਾਟਨ ਦੇ ਫੈਬਰਿਕ ਦਾ ਪ੍ਰਾਈਜ਼ ਹੈ ਜੀ 700, 750 ਇਸ ਪ੍ਰਾਈਜ਼ ਦੇ ਵਿੱਚ ਨੇ ਇਹ ਵਾਲੇ ਸੂਟ। ਕੁਛ ਕੁ 700 ਦੀ ਰੇਂਜ 'ਚ ਨੇ, ਕੁਛ ਕੁ 750 ਦੀ ਰੇਂਜ 'ਚ ਨੇ। ਸਟੱਫ ਜਿਹੜਾ ਬਹੁਤ ਵਧੀਆ ਹੈਗਾ, ਵਧੀਆ ਬ੍ਰਾਂਡ ਦਾ ਪਲੇਨ ਸਟੱਫ ਹੈ ਜੀ। ਤੇ ਕਿਸੇ ਦੇ ਵਿੱਚ ਚੈੱਕ ਬਣਿਆ, ਕੋਈ ਖਾਦੀ ਕਾਟਨ ਹੈ, ਕਿਸੇ ਦੇ ਵਿੱਚ ਲਾਈਨਾਂ ਬਣੀਆਂ ਹੋਈਆਂ ਨੇ, ਕਿਸੇ ਦੇ ਵਿੱਚ ਬਰੀਕ ਚੈੱਕ ਬਣਿਆ ਹੋਇਆ। ਚਲੋ ਠੀਕ ਹੈ ਭੈਣੇ, ਅੱਜ ਆਪਾਂ ਤੁਹਾਨੂੰ ਦਿਖਾਇਆ ਪਲੇਨ ਫੈਬਰਿਕ ਸਾਰੀ ਤਰ੍ਹਾਂ ਦਾ, ਹਨਾ। ਤੇ ਆਪਣੇ ਕੋਲੇ ਔਰਗੈਂਜਾ ਸਟੱਫ ਸਾਰਾ ਇਦਾਂ ਦਾ ਮਤਲਬ ਹੈਗੇ ਆ, ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਜਿਹੜਾ ਸੂਟ ਕਰਵਾ ਸਕਦੇ ਹੋ।
ਤੇ ਚਲੋ ਬਾਕੀ ਅੱਜ ਆਪਾਂ ਤੁਹਾਨੂੰ ਪਲੇਨ ਫੈਬਰਿਕ ਦਿਖਾਇਆ, ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਹੈਂਡ ਵਰਕ ਵਾਲੇ ਡਿਜ਼ਾਈਨ, ਜੋ ਕਿ ਹੈਂਡ ਵਰਕ ਹੋ ਕੇ ਆਪਣੇ ਕੋਲੇ ਆਏ ਨੇ, ਉਹ ਕਾਰੀਗਰਾਂ ਕੋਲੇ ਹੈਗੇ ਨੇ ਹਾਲੇ, ਮਤਲਬ ਆਪਣੇ ਕੋਲ ਨਹੀਂ ਪਹੁੰਚੇ। ਜਦੋਂ ਆਪਣੇ ਕੋਲੇ ਪਹੁੰਚ ਗਏ, ਕਿਉਂਕਿ ਹੈਂਡ ਵਰਕ ਸੂਟ ਤੇ ਜਿਹੜਾ ਆਪਾਂ ਵਧੀਆ ਹੈਵੀ ਸੂਟ ਤਿਆਰ ਕਰਵਾਉਂਦੇ ਹਾਂ, ਘੱਟੋ ਘੱਟ 15 ਤੋਂ 20 ਦਿਨ ਲੱਗ ਜਾਂਦੇ ਨੇ ਆਰਾਮ ਨਾਲ ਇੱਕ ਸੂਟ ਤੇ। ਤੇ ਚਲੋ ਜੇ ਤੁਹਾਨੂੰ ਕੋਈ ਹੋਰ ਵੀ ਬੁਟੀਕ ਵਾਲੀ ਭੈਣ ਦਾ ਆਪਾਂ ਤੁਹਾਨੂੰ ਹੈਂਡ ਵਰਕ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਆਪਣੇ ਕੋਲ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ, ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਕੋਈ ਵੀ ਹੈਂਡ ਵਰਕ ਹੈ ਜਾਂ ਮਸ਼ੀਨ ਵਰਕ ਹੈ ਜਾਂ ਕਿਸ ਤਰ੍ਹਾਂ ਦਾ ਵੀ ਹੈਗਾ, ਤੁਸੀਂ ਆਪਾਂ ਨੂੰ ਦੱਸ ਸਕਦੇ ਹੋ, ਠੀਕ ਹੈ ਨਾ ਜੀ। ਤੇ ਚਲੋ ਠੀਕ ਹੈ ਜੀ, ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ, ਕੋਈ ਹੋਰ ਡਿਜ਼ਾਈਨ ਲੈ ਕੇ ਤੁਹਾਨੂੰ ਦਿਖਾਵਾਂਗੇ ਹੈਂਡ ਵਰਕ ਵਾਲੇ ਡਿਜ਼ਾਈਨ। ਬਣੇ ਰਿਹਾ ਕਰੋ ਆਪਣੀ ਵੀਡੀਓ ਦੇ ਨਾਲ, ਆਪਣੀ ਵੀਡੀਓ ਦੀ ਵੇਟ ਡੇਲੀ ਕਰਿਆ ਕਰੋ। 2-3 ਦਿਨ ਹੋ ਗਏ ਵੀਡੀਓ ਮਿਸ ਹੋ ਗਈ, ਕਿਉਂਕਿ ਥੋੜ੍ਹਾ ਜਿਹਾ ਸਿਹਤ ਨਹੀਂ ਠੀਕ ਸੀਗੀ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ, ਜੁੜਿਆ ਰਿਹਾ ਕਰੋ ਆਪਣੀ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।